ਹਾਂਜੀ ਭਾਈ, ਸੋ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਸੋ ਠੀਕ ਠਾਕ ਹੋਵੋਗੇ ਬਾਈ। ਸੋ ਅੱਜ ਆਪਾਂ ਪਹੁੰਚੇ ਹਾਂ ਟੋਹਾਣਾ ਸ਼ਹਿਰ ਬਾਈ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਆਪਣੇ ਛੋਟਾ ਹੈੱਡ ਵੱਜਦਾ ਬਾਈ, ਦਮਕੋਰਾ ਰੋਡ, ਭਾਟੀਆ ਨਗਰ ਬਾਈ। ਸੋ ਇਹ ਬਾਈਆਂ ਨੇ ਨਵਾਂ ਕੰਮ ਤੋਰਿਆ ਹੋਇਆ, ਬਹੁਤ ਵਧੀਆ ਪਸ਼ੂਆਂ ਲਈ ਚਾਰਾ ਹਨਾ, ਲੇਟੀ ਕਹਿ ਸਕਦੇ ਆਪਾਂ। ਇਹ ਚ ਸਾਰੇ ਹੀ ਵਿਟਾਮਿਨ ਦੇ ਤੱਤਵ ਨੇ ਜਿਹੜੇ ਬਣਾਏ ਹੋਏ ਨੇ ਇਹਨਾਂ ਨੇ ਰਿਲੇਟਡ। ਇਹਨਾਂ ਕੋਲ ਫੁੱਲ ਮਾਲ ਦੀ ਕੁਆਂਟੀਟੀ ਚ ਹੈ ਬਾਈ, ਟਨਾਂ ਦੇ ਹਿਸਾਬ ਨਾਲ ਮਾਲ ਹੈ। ਸੋ ਜਿਹੜੇ ਦੀ ਵੀਰ ਭਾਈ ਦੀ ਰਿਕੁਆਇਰਮੈਂਟ ਹੋਵੇ, ਸੋ ਸੰ- ਆਪਾਂ ਇਹਨਾਂ ਦਾ ਨੰਬਰ ਦੇ ਦਾਂਗੇ ਬਾਈ, ਸਕਰੀਨ ਤੇ ਦਿੱਤਾ ਨੰਬਰ ਦੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਸੋ ਇਹਨਾਂ ਨਾਲ ਤੁਸੀਂ ਗੱਲ ਕਰਾਵਾਂਗੇ ਕਾਹਦੇ ਵਾਸਤੇ ਕਿੱਥੇ ਕੰਮ ਕਰਦੀ ਇਹ। ਇਹ ਬਾਈ ਸਪੈਸ਼ਲ ਪਸ਼ੂਆਂ ਵਾਸਤੇ ਚਾਰਾ, ਇਹ ਦੁੱਧ ਦੇ ਰਿਲੇਟਡ ਕੰਮ ਕਰੂਗੀ। ਸੋ ਇਹ ਬਾਈ ਗਰੋਥ ਰਿਲੇਟਡ ਕੰਮ ਕਰੂਗੀ। ਇਹਦੀ ਮਾਤਰਾ ਆਪਾਂ ਕਹਿ ਸਕਦੇ ਹਾਂ ਵਧੀਆ ਬੈਸਟ ਰਿਜ਼ਲਟ ਹੈ। ਸੋ ਇਹ ਕੋਈ ਬਾਹਲਾ ਮਹਿੰਗੀ ਆਈਟਮ ਨਹੀਂ ਹੈਗੀ, ਇਹ ਸਸਤੀ ਤੋਂ ਸਸਤੀ ਆਈਟਮ ਇਹ ਬਾਈ, ਦਸ ਰੁਪਏ ਕਿਲੋ ਬਾਈ। ਸੋ ਕੁਆਂਟਲ ਦੇ ਹਿਸਾਬ ਨਾਲ ਹਜ਼ਾਰ ਰੁਪਏ ਬਾਈ ਹਨਾ। ਕੁਆਂਟੀਟੀ ਜਾਂ ਦੇਖ ਲਓ, ਗੱਡੀ ਖੜੀ ਹੈ ਤੁਹਾਡੇ ਸਾਹਮਣੇ ਬਾਈ, ਟਨਾਂ ਦੇ ਹਿਸਾਬ ਨਾਲ ਆਪਣੇ ਕੋਲ ਮਾਲ ਪਿਆ ਹੈ। ਸੋ ਜਿਹੜੇ ਵੀ ਭਾਈ ਆਪਣੇ ਪਸ਼ੂ ਰੱਖਦੇ ਨੇ ਉਹਨਾਂ ਲਈ ਚਾਰਾ ਇਹ ਪੰਦਰਾਂ ਤੋਂ ਵੀਹ ਦਿਨ ਠੰਡਾ ਦੇ ਮਾਮਲੇ ਦਿਨਾਂ 'ਚ ਬਾਈ ਇਹ ਖਰਾਬ ਹੋਣ ਵਾਲੀ ਆਈਟਮ ਨਹੀਂ ਹੈਗੀ ਬਾਈ। ਤੁਸੀਂ ਆਪਦੇ ਪਸ਼ੂ ਨੂੰ ਪਾਓਗੇ, ਤੁਸੀਂ ਰਿਜ਼ਲਟ ਤੁਹਾਡੇ ਸਾਹਮਣੇ ਹੈ ਬਾਈ, ਵਧੀਆ ਟੌਪ ਬੈਸਟ ਰਿਜ਼ਲਟ ਇਹਦਾ।
ਪਹਿਲਾਂ ਯੂਜ਼ ਕੀਤੀ ਆਪਾਂ ਫੇਰ ਹੀ।
ਪਹਿਲਾਂ ਯੂਜ਼ ਕਰੀ ਹੈ, ਫੇਰ ਬਾਈਆਂ ਨੇ ਮੰਗਾਇਆ ਬਾਈ ਇਹ ਮਾਲ। ਧੰਨਵਾਦ, ਸਤਿ ਸ੍ਰੀ ਅਕਾਲ। ਕੰਟੈਕਟ ਕਰ ਸਕਦੇ ਦਿੱਤੇ ਨੰਬਰ ਸਕਰੀਨ ਤੇ ਬਾਈ ਆਪਣੇ ਨਾਲ। ਲੋਕੇਸ਼ਨ ਰਹਿਣ ਵਾਲੀ ਹੈ ਟੋਹਾਣਾ ਸ਼ਹਿਰ ਬਾਈ। ਇਹਨਾਂ ਦਾ ਆਪਦੀ ਡੈਰੀ ਹੈ ਬਾਈ, ਆਪ ਯੂਜ਼ ਕਰਦੇ ਨੇ, ਵਧੀਆ ਕੁਆਲਿਟੀ ਦਾ ਮਾਲ ਹੈ ਬਾਈ। ਤੁਸੀਂ ਵਰਤ ਕੇ ਦੇਖੋ, ਇੱਕ ਵਾਰ ਆਉਂਗੇ ਦੁਬਾਰੇ ਵੀ ਲੈ ਕੇ ਜਾਓਗੇ ਬਾਈ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਭਰਾਵਾਂ ਨੂੰ ਬਾਈ ਜਿਹਨੇ ਪਿਆਰ ਕਰਦੇ ਆ ਆਪਾਂ ਨੂੰ।